ਹੈਲੋ, ਹਾਂਜੀ, ਸਵਾਗਤ ਆ ਜੀ ਤੁਹਾਡਾ Malwa farming ਪੰਤਾਲੀ ਚੈਨਲ ਤੇ। ਅੱਜ ਆਪਾਂ ਫੇਰ ਕਈ ਦਿਨਾਂ ਤੋਂ ਵੀਡੀਓ ਬਣਾਉਣੇ ਯਾਰ, ਪਤਾ ਨਹੀਂ ਟਾਈਮ ਵਿੱਚ ਘੋਲ ਵਾਲੀ ਹੋ ਜਾਂਦੀ ਹੈ। ਅੱਜ ਆਪਾਂ ਤੁਹਾਨੂੰ ਉਹੀ ਵਾਹਣ 'ਚ ਫੇਰ ਵੀਡੀਓ ਬਣਾਉਣੇ ਆ ਜਿਹੜੇ 'ਚ ਆਪਾਂ ਮਲਚਰ ਮਾਰ ਕੇ ਐਮ ਬੀ ਪਲਾਉ ਮਾਰਿਆ ਸੀ। ਉਹਦੇ 'ਚ ਤੁਹਾਨੂੰ ਦਿਖਾਉਣੇ ਕਣਕ ਉੱਗ ਰਹੀ ਵਧੀਆ। ਉਦੋਂ ਆਪਾਂ ਵੀਡੀਓ ਪਾਈ ਸੀ ਸੱਤ ਤਰੀਕ ਨੂੰ, ਸੱਤ ਤਰੀਕ ਨੂੰ ਕਣਕ ਬੀਜੀ ਸੀ ਅਤੇ ਹੁਣ ਅੱਜ ਹੋ ਗਈ ਇੱਕੀ ਤਰੀਕ, ਤਿੰਨ ਚੌਦਾਂ ਦਿਨਾਂ ਦੀ ਕਣਕ ਹੋ ਗਈ, ਸੱਤ ਚੌਦਾਂ ਦਿਨਾਂ ਦੀ ਕਣਕ ਹੋ ਗਈ। ਇਹ ਕਣਕ ਬਹੁਤ ਵਧੀਆ ਉੱਗਰੀ, ਦੇਖੋ ਤੁਹਾਨੂੰ ਦਿਖਾਉਂਦੇ ਹਾਂ, ਐਂ ਧਾਰਾਂ ਬੰਨ ਉੱਗਰੀ ਕਣਕ। ਨਾਲੇ ਬੀਜ ਨਹੀਂ ਇਹ 'ਚ, ਬੀਜ ਇਹ 'ਚ ਪਾਇਆ ਗਾ ਤਰਤਾਲੀ ਕਿੱਲੋ ਦਾ, ਤਰਤਾਲੀ ਕਿੱਲੋ ਦਾ ਬੀਜ ਪਾਇਆ ਸੀ ਸਾਰੇ ਇਹ 'ਚ। ਦੇਖੋ ਕਣਕ ਬਹੁਤ ਵਧੀਆ ਉੱਗਰੀ ਹੈ। ਇਹਦੇ 'ਚ ਮੇਰੇ ਖਿਆਲ 'ਚ ਵੀ ਸੁੰਡੀ ਸੰਡੀ ਤਾਂ ਮੁਸ਼ਕਲ ਹੀ ਪਵੇ, ਪੈਣ ਦਾ ਕੋਈ ਚਾਂਸ ਤਾਂ ਹੈ ਨਹੀਂ ਵੈਸੇ, ਕਿਉਂਕਿ ਪਰਾਲੀ ਤਾਂ ਥੱਲੇ ਦੱਬੀ ਗਈ। ਕਣਕ ਪੂਰੀ ਵਧੀਆ ਉੱਗਰੀ ਹੈ, ਜਰਮੀਨੇਸ਼ਨ ਬਹੁਤ ਵਧੀਆ ਹੋਈ ਹੈ। ਆਪਾਂ ਕਣਕ ਆਏ ਵਾਰੀ ਸੁਪਰ ਸੀਡਰ ਨੇ ਬੀਜ ਦਿੰਦੇ ਸਾਰੀ ਕਣਕ ਹੀ ਵੈਸੇ। ਇਹ ਫਿਰ ਇਹ ਤਾਂ ਫਿਰ ਦੂਜੀ ਮਸ਼ੀਨ ਨਾਲ ਸ਼ਾਇਦ ਬੀਜੀ ਬੀਜੀ ਤਾਂ ਜਾ ਸਕਦੀ, ਪਰ ਆਪਾਂ ਸੁਪਰ ਸੀਡਰ ਨੇ ਬੀਜੀ ਹੈ। ਬਹੁਤ ਵਧੀਆ ਉੱਗ ਰਹੀ ਹੈ ਕਣਕ। ਇਹ ਹੈ ਤਿੰਨ ਸੌ ਸਤਾਈ ਕਣਕ, ਦੇਖੋ ਐਂ ਓੜੇ ਭਰੇ ਪੂਰੇ ਵਧੀਆ। ਐਮ ਬੀ ਪਲਾਉ ਦਾ ਹੈ ਤਾਂ ਕੰਮ ਪੂਰਾ ਵਧੀਆ ਬਈ, ਕਣਕ ਕੁਣਕ ਪੂਰੀ ਵਧੀਆ ਉੱਗਰਦੀ ਹੈ। ਗਾਹਾਂ ਵੀ ਮੇਰੇ ਖਿਆਲ 'ਚ ਪੂਰੀ ਵਧੀਆ ਰਹੂ, ਕਿਉਂਕਿ ਪੂਰਾ ਪੋਲਾ ਹੋ ਗਿਆ ਥਾਂ। ਕਈ ਕਹਿੰਦੇ ਤੋਤੇ ਮਾਰ ਕੇ ਬੀਜਦੇ ਆ, ਜਿਵੇਂ ਉਵੇਂ ਪੋਲਾ ਬਹੁਤ ਹੋ ਗਿਆ ਵਾਹਣ ਇਹ। ਆਹ ਦੇਖੋ ਕਣਕ ਐਨ ਓੜੇ ਭਰੀ ਖੜ੍ਹੀ ਹੈ। ਵੀਰੋ ਹੁਣ ਨਾ ਵੀਡੀਓ ਪਾਇਆ ਕਰਾਂਗੇ, ਰੱਬ ਸੁੱਖ ਰੱਖੇ, ਇੱਕ ਤਾਂ ਕੰਮ ਹੋਰ ਹੋ ਜਾਂਦੇ ਆ ਵਿੱਚ ਦੀ। ਦੇਖੋ ਆਪਣੇ ਚੈਨਲ ਨੂੰ Malwa farming ਪੰਤਾਲੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਨਾਲੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਿਸਾਨ ਭਰਾਵਾਂ ਨੂੰ ਪਤਾ ਲੱਗ ਜੇ। ਆਪਾਂ ਜੋ ਨਵਾਂ ਐਕਸਪੈਰੀਮੈਂਟ ਕੀਤਾ ਸੀ ਐਤਕੀ, ਪਰ ਇੱਕ ਥੋੜ੍ਹਾ ਜਿਹਾ ਹੋਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਇਹ ਇਸ ਕਣਕ 'ਚ। ਜਿਵੇਂ ਇਹ ਅਣਚ ਆਪਾਂ ਆਪਣਾ ਦਸ ਕਨਾਲਾਂ ਥਾਂ ਸੀ ਇਹ, ਇਹ 'ਚ ਕਰਿਆ। ਇਹ 'ਚ ਨਾ ਜਿਵੇਂ ਹੁਣ ਇੱਧਰਲੀ ਸਾਈਡ ਤੋਂ ਲੱਗੇ ਸੀ ਵੀ ਉਹ ਐਮ ਬੀ ਪਲਾਉ ਮਾਰਨ, ਇੱਧਰਲੇ ਪਾਸੇ ਹੋ ਗਿਆ ਉੱਚਾ ਥਾਂ ਨਾਲ ਨਾਲੋਂ। ਇੱਕ ਉਦੋਂ ਥੋੜ੍ਹਾ ਜਿਹਾ ਕਰਾਹ ਲਾਉਣ ਦਾ ਸਮਾਂ ਹੀ ਨਹੀਂ ਸੀ, ਮਾੜਾ ਮਾੜਾ ਕਰਾਹ ਲੱਗ ਜਾਂਦਾ ਤਾਂ ਠੀਕ ਹੋ ਜਾਂਦਾ। ਇਹਦੇ ਕਰਕੇ ਫਿਰ ਨਾ ਬਈ ਆਪਾਂ ਤਾਂ ਐਂ ਕਰਿਆ ਐਤਕੀ, ਜਿਵੇਂ ਆਹ ਸਾਈਡ ਉੱਚੀ ਹੋ ਗਈ ਸੀ, ਆਹ ਆਹ ਦੇਖੋ ਉੱਚਾ ਇਹ ਸਾਰਾ, ਇੱਧਰੋਂ ਲੱਗੇ ਸੀ, ਉਧਰ ਨੂੰ ਮਾਰਦੇ ਮਾਰਦੇ ਗਏ, ਉੱਧਰਲੇ ਪਾਸੇ ਖਾਲੀ ਪੈ ਗਈ। ਉੱਧਰੋਂ ਤਾਂ ਤਵੀਆਂ ਨਾਲ ਭਰਤੀ ਸੀ ਪੁੱਠਾ ਗੇੜਾ ਲਾ ਕੇ, ਪਰ ਫਿਰ ਵੀ ਨੀਮ ਆ ਉੱਧਰੋਂ ਥਾਂ। ਉਹਦੇ ਲਈ ਫਿਰ ਬਈ ਆਪਾਂ ਤਾਂ ਫਿਰ ਢੰਗ ਹੋਰ ਕਰਿਆ ਥੋੜ੍ਹਾ ਜਿਹਾ, ਤੁਹਾਨੂੰ ਦੱਸਦੇ ਹਾਂ ਵੀ ਨਾ ਇੱਧਰੋਂ ਵੀ ਆਪਾਂ ਹਮ ਕਿਆਰਾ ਛੋਟਾ ਹੀ ਕਰਤਾ ਇਹ।
ਇੱਧਰ ਇਹ ਚਾਰ ਚਾਰ ਗੇੜਿਆਂ ਦਾ ਹੀ ਕਿਆਰਾ ਕਰਤਾ, ਇੱਧਰੋਂ ਕਿਆਰੀ ਬਣਾ ਤਾ, ਕਿਆਰਾ ਜਿਹਾ ਬਣਾ ਤਾ ਛੋਟਾ, ਇੱਧਰ ਛੋਟਾ ਪਾਤਾ। ਵਿਚਾਲੇ ਤਾਂ ਬਹੁਤ ਵੱਡਾ ਹੋ ਗਿਆ, ਵਿਚਾਲੇ ਤਾਂ ਮੈਨੂੰ ਲੱਗਦਾ ਕਿਆਰਾ ਹੋ ਗਿਆ ਇਹ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ। ਵਿਚਾਲਿਆਂ ਦਾ ਪੱਧਰ ਹੀ ਹੈ ਵਾਹਣ ਸਾਰਾ, ਵਿਚਾਲਿਆਂ ਸਾਰਾ ਪੱਧਰ ਹੈ। ਉੱਧਰ ਚਾਰ ਗੇੜਿਆਂ ਦਾ ਉੱਚਾ ਹੋ ਗਿਆ ਅਤੇ ਉੱਧਰ ਕਿਉਂਕਿ ਪਾਣੀ ਫਿਰ ਨਾਲ ਚੜ੍ਹਨਾ ਨਹੀਂ, ਇਹ ਸਾਰਾ ਵੱਡਾ ਕਿਆਰਾ ਪਾ ਦਿੰਦੇ ਤਾਂ ਫਿਰ ਹੁਣ ਇੱਧਰ ਪਾਇਆ। ਇੱਧਰਲੇ ਪਾਸੇ ਆਪਾਂ ਛੋਟੀ ਇੱਧਰ ਵੀ ਛੋਟੀ ਕਿਆਰੀ ਪਾਤੀ। ਆਪਣੇ ਸੀ ਵਧੀਆ ਸੜਕ ਤੋਂ ਇੱਥੇ ਮੂੰਹਾਂ ਬਣਿਆ ਵੀ ਸੀ ਖਾਲ ਪੱਕੇ 'ਚੋਂ। ਹੁਣ ਇੱਕ ਇੱਧਰ ਪੈ ਜੂਗਾ ਪਾਣੀ ਇਹ ਵੱਡੇ ਕਿਆਰੇ 'ਚ, ਇੱਧਰ ਹੀ ਪਾਈਪਾਂ ਲੱਗੀਆਂ ਹੋਈਆਂ ਅਤੇ ਨਾਲ ਹੀ ਇੱਧਰ ਛੋਟੇ ਕਿਆਰੇ 'ਚ ਖਾਲ ਤਾਂ ਪਾਉਣ ਦੀ ਲੋੜ ਹੀ ਨਹੀਂ। ਇੱਧਰ ਆਪਾਂ ਸਰ ਤਿੰਨ ਗੇੜਾਂ ਦੇ, ਇਹ ਵੀ ਨੀਵਾਂ ਸੀ ਥਾਂ, ਮੈਂ ਕਿਹਾ ਫਿਰ ਬਾਹਲਾ ਭਰ ਕੇ ਖੜ੍ਹ ਜਿਆ ਕਰੂ, ਫਿਰ ਕਣਕ ਦਬ ਜਾਂਦੀ ਹੈ ਬਾਹਲੇ ਪਾਣੀ ਨਾਲ, ਬਾਹਲਾ ਪਾਣੀ ਵੀ ਨਾ ਭਰਨਾ ਪਵੇ। ਇਹ ਹੁਣ ਉੱਧਰਲੇ ਚੋਂ ਕੱਢ ਕੇ ਭਾਵੇਂ ਥੋੜ੍ਹੇ ਨੇ ਭਰ ਦਿਆ ਕਰੂ। ਦੇਖੋ ਜੀ ਕਣਕ ਪੂਰੀ ਵਧੀਆ ਉੱਗ ਰਹੀ। ਆਹ ਗੇੜੇ ਦੋ ਤਿੰਨ ਦਿਨ ਮਗਰੋਂ ਲਾਏ ਸੀਗੇ, ਉਦੋਂ 'ਚ ਤੂਤ ਪੱਟਣੇ ਸੀਗੇ, ਤੂੰ ਖਰਾਬ ਕਰਦੇ ਸੀ, ਬਾਹਲਾ ਵੱਡਾ ਹੋਇਆ ਪਿਆ ਸੀ, ਬੇਕਾਰ ਜਿਹਾ ਤੂਤ। ਇੱਧਰ ਹਜੇ ਘੱਟ ਉੱਗ ਰਹੀ ਹੈ। ਆਹ ਤਿੰਨ ਕੁ ਤਿੰਨ ਦਿਨਾਂ ਦਾ ਫਰਕ ਹੈ ਸਰ। ਇਹ ਲਓ ਬੜੇ ਭਰੀ ਕਣਕ ਦੇਖੋ, ਦੇਖਦੇ ਨਾ ਪੂਰੀ ਵਧੀਆ। ਇਸ ਤਰ੍ਹਾਂ ਵੀ ਮੈਨੂੰ ਤਾਂ ਇਹ ਤਜਰਬਾ ਪੂਰਾ ਵਧੀਆ ਲੱਗਿਆ। ਗਾਹਾਂ ਰੱਬ ਸੁੱਖ ਰੱਖੇ, ਐਮ ਬੀ ਪਲਾਓ ਅਤੇ ਮਲਚਰ ਲੈ ਆਵਾਂਗੇ, ਸਬਸਿਡੀ ਵਾਲਾ ਮਿਲ ਗਿਆ ਤਾਂ, ਨਹੀਂ ਦੂਜਾ ਲੈ ਆਵਾਂਗੇ। ਦੇਖੋ ਜੀ, ਐਨ ਪੂਰੀ ਵਧੀਆ ਕਣਕ ਉੱਗ ਰਹੀ ਹੈ। ਦੱਸਿਓ ਜੀ ਮਾੜਾ ਕਮੈਂਟ ਕਰਕੇ ਕਿਵੇਂ ਲੱਗੀ ਤੁਹਾਨੂੰ ਕਣਕ। ਦੇਖੋ ਭਰੀ ਖੜੀ ਕੋਲੇ, ਸੱਤ ਤਰੀਕ ਦੀ ਬੀਜੀ ਵੀ ਹੈ, ਅੱਜ ਇੱਕੀ ਤਰੀਕ ਨੂੰ ਵੀਡੀਓ ਬਣਾਉਣੇ। ਐ ਹਰਿਆਲ ਮਾਰਦੀ ਪੂਰੀ ਵਧੀਆ। ਇੱਕ ਥੋੜ੍ਹਾ ਮੇਰੇ ਕੋਲ ਮੋਬਾਇਲ ਸਸਤਾ ਹੈ, ਇਹ 'ਚ ਘੱਟ ਹੀ ਪਤਾ ਲੱਗਦਾ। ਵੈਸੇ ਦੇਖ ਲਓ, ਤੁਹਾਨੂੰ ਮੈਂ ਦਿਖਾਉਣਾ ਆਪਦੇ ਦਾ ਧਿਆਨ ਨਾਲ ਪੂਰੀ। ਲਓ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਦਾ, ਧੰਨਵਾਦ।